ਕਿਹੜੇ ਆਵਾਜ਼ ਮਾਰ ਰਿਹਾ ਹੈ ਗੁਰਦੁਆਰਿਆਂ 'ਚ ਰੋਜ਼ ਰੋਜ਼ ਮਾਰ ਰਿਹਾ ਹੈ ਤੂੰ ਆ ਜਾ ਛੱਡ ਗੁਨਾਹਾਂ ਦੀ ਗੱਲ ਪਾਪ ਦੀ ਗੱਲ ਛੱਡ ਤੂੰ ਆ ਜਾ ਮਮਤਾ ਦੀ ਮਾਰੀ ਹੋਈ ਮਾਂ ਚਿੱਕੜ ਨਾਲ ਲਿਬੜੇ ਹੋਏ ਬੱਚੇ ਨੂੰ ਵੀ ਸੀਨੇ ਨਾਲ ਲਾ ਲੈਂਦੀ ਨਹੀਂ ਦੇਖਦੀ ਮਲ ਮੂਤਰ ਨਾਲ ਲਿਬੜਿਆ ਨਹੀਂ ਦੇਖਦਾ ਪ੍ਰਮਾਤਮਾ ਕਿ ਮਾਂ ਵਰਗਾ ਹਿਰਦਾ ਵੀ ਨਹੀਂ ਹੈ ਲੱਖਾਂ ਮਾਵਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਉਸਦੇ ਮਮਤਾ ਦੇ ਉੱਤੇ ਇਤਨਾ ਮਮਤਾ ਭਰਿਆ ਉਸਦਾ ਹਿਰਦ ਹੈ। ਤੂੰ ਘਰ ਆਓ ਮੇਰੇ ਮੀਤ ਮਹਾਰਾਜ ਦੀ ਬਾਣੀ ਗੁਰੂ ਅਰਜਨ ਦੇਵ ਜੀ ਤੂੰ ਘਰ ਆਓ ਮੇਰੇ ਮੀਤ ਤੇਰੇ ਦੁੱਖੇ ਹਰ ਆਪਨੇ ਵਾਰੇ ਇਹ ਪਾਪ ਤੇਰੇ ਕੋਲ ਨਹੀਂ ਧੋਲਣਗੇ ਉਹੀ ਤੋਵੇਗਾ। ਤੂੰ ਆ ਜਾ ਸੇ। ਇਹ ਗੁਨਾਹ ਤੇਰੇ ਕੋਲ ਨਹੀਂ ਧੁਲਨੇ। ਇਹ ਪਾਪ ਤੇਰੇ ਕੋਲ ਨਹੀਂ ਧੁੱਲਨੇ ਤੂੰ ਇੱਕ ਦਫਾ ਆ ਤੇ ਜਾ ਸਾਰੇ ਪਾਪ ਉਹ ਤੇਰੇ ਦੋ ਦੇਗਾ ਸਾਰੇ ਗੁਨਾਹ ਉਹ ਤੇਰੇ ਦੋ ਦੇਗਾ ਉਤਨੇ ਚਿਰ ਤੱਕ ਤੇਰੇ ਕੋਲ ਨਹੀਂ ਧੁੱਲਨੇ ਇੱਕ ਪਾਪ ਨੂੰ ਧੌਂਦਿਆਂ ਧੌਂਦਿਆਂ ਵੀ 10 ਪਾਪ ਕਰ ਬੈਠੇਗਾ 10 ਗੁਨਾਹਾਂ ਨੂੰ ਧੌਂਦਿਆਂ ਧੌਂਦਿਆਂ ਸੌ ਕਰ ਬੈਠੇਗਾ ਤੂੰ ਆ ਜਾ ਤੇ ਆਣਾ ਕੀ ਹੈ ਸੁਰਤ ਦਾ ਮਨ ਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਨਾਲ ਜੋੜਨਾ ਤੇ ਵਿਧੀ ਕੀ ਹੈ ਏਕ ਸ਼ਬਦ ਲੈਵਲਾ ਹੈ ਤੇ ਫਿਰ ਹੋਵੇਗਾ ਕਿ ਨੌ ਨਿੱਧੀ 18 ਸਿੱਧੀ ਪਿੱਛੇ ਲਗਿਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਏ ਜੈਸੇ ਤਨ ਦੀ ਪਕੜ ਖਤਮ ਹੁੰਦੀ ਏ ਏਕ ਸ਼ਬਦ ਲੈਵਲਾ ਹੈ ਮਨ ਉਹ ਸਿੱਧ ਹੋ ਜਾਂਦਾ ਹੈ ਪ੍ਰਸਿੱਧ ਹੋ ਜਾਂਦਾ ਹੈ